ਮੁਕੇਰੀਆਂ ਰੇਲਵੇ ਸਟੇਸ਼ਨ ਵਿਖੇ ਸਾਬਕਾ ਕੌਂਸਲਰ ਡਾਕਟਰ ਬਾਲੀ ਰਾਮ ਦੀ ਅਗਵਾਈ ਵਿੱਚ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਜਨਮ ਦਿਹਾੜਾ ਬੜੀ ਹੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਗਿਆ। ਦਾਣਾ ਮੰਡੀ ਵਿਖੇ ਸਜਾਏ ਸੁੰਦਰ ਪੰਡਾਲ ਵਿੱਚ ਫੁੱਲਾਂ ਨਾਲ ਸਜਾਏ ਗਏ ਆਸਣ ਤੇ ਸੁਸ਼ੋਭਿਤ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਸਰੂਪ ਚਿੱਤਰ ਤੇ ਸਮੂਹ ਸ਼ਰਧਾਲੂਆਂ ਵੱਲੋਂ ਫੁੱਲ ਮਾਲਾ ਪਾ ਨਤਮਸਤਕ ਹੋ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਦੇ ਨਾਲ ਹੀ ਪ੍ਰਸਿੱਧ ਗਾਇਕ ਰਾਜੂ ਐਂਡ ਪਾਰਟੀ ਵੱਲੋਂ ਭਜਨਾਂ ਰਾਹੀਂ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ। ਇਸ ਮੌਕੇ ਸਾਬਕਾ ਹਲਕਾ ਵਿਧਾਇਕਾ ਇੰਦੂ ਬਾਲਾ, ਬਲਾਕ ਪ੍ਰਧਾਨ ਰਵਿੰਦਰ ਕੁਮਾਰ, ਨਗਰ ਕੌਂਸਲ ਪ੍ਰਧਾਨ ਵਿਨੋਦ ਕੁਮਾਰ, ਮੋਹਨ ਲਾਲ ਤੱਖੀ, ਉੱਘੇ ਸਮਾਜ ਸੇਵਕ ਕਮਲ ਖੋਸਲਾ, ਲਲਿਤ ਗਿੱਲ, ਕਾਰੋਬਾਰੀ ਵਿਸ਼ਾਲ ਖੋਸਲਾ, ਵਿਸ਼ਾਲ ਹੰਸ ਬੱਬੂ ਅਤੇ ਹੋਰਨਾਂ ਮਹਿਮਾਨਾਂ ਨੇ ਧਾਰਮਿਕ ਸਮਾਗਮ ਦੌਰਾਨ ਹਾਜ਼ਰੀ ਲਗਵਾ ਜੀਵਨ ਸਫਲਾ ਕੀਤਾ। ਇਸ ਮੌਕੇ ਡਾਕਟਰ ਬਾਲੀ ਰਾਮ ਹੋਰਾਂ ਸੰਗਤਾਂ ਨੂੰ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ ਅਤੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ। ਮਹਿਮਾਨਾਂ ਵੱਲੋਂ ਵੀ ਬਾਬਾ ਜੀ ਦੇ ਜੀਵਨ ਫਲਸਫੇ ਤੇ ਚਾਨਣਾ ਪਾਉਂਦੇ ਹੋਏ ਸੰਗਤਾਂ ਨੂੰ ਬਾਬਾ ਜੀ ਵੱਲੋਂ ਭਾਈਚਾਰਕ ਸਾਂਝ, ਮਾਨਵਤਾ ਦੀ ਸੇਵਾ ਅਤੇ ਹੱਕ ਸੱਚ ਦੇ ਮਾਰਗ ਤੇ ਚੱਲਦੇ ਜੀਵਨ ਬਤੀਤ ਕਰਨ ਦੇ ਦਿੱਤੇ ਸੁਨੇਹੇ ਤੇ ਚੱਲਣ ਦੀ ਅਪੀਲ ਕੀਤੀ। ਇਸ ਮੌਕੇ ਡਾਕਟਰ ਵਿਨੋਦ ਕੁਮਾਰ, ਸ਼ਿਵ ਕੁਮਾਰ, ਡਾਕਟਰ ਅਸ਼ਵਨੀ ਕੁਮਾਰ, ਵਿਨੋਦ ਬੱਬੀ, ਅਰਜਨ ਕੁਮਾਰ, ਰਜੀਵ ਕੁਮਾਰ, ਰਜਿੰਦਰ ਕੁਮਾਰ, ਰਵੀ ਮੰਗਲ ਹੋਰਾਂ ਵੀ ਵਿਸ਼ੇਸ਼ ਸੇਵਾ ਨਿਭਾਈ। ਪ੍ਰਬੰਧਕਾਂ ਵੱਲੋਂ ਮਹਿਮਾਨਾਂ ਦਾ ਮਾਣ ਸਨਮਾਨ ਕੀਤਾ ਗਿਆ ਅਤੇ ਇਸ ਮੌਕੇ ਸੰਗਤਾਂ ਲਈ ਲੰਗਰਾਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ। News Charda Punjab ਲਈ ਧਰਮਚੰਦ, ਮੁਕੇਰੀਆਂ।
ਅੱਜ ਰਲ ਮਿਲ ਮੰਗਲ ਗਾਈਏ, ਰਲ ਮਿਲ ਮੰਗਲ ਗਾਈਏ, ਸ਼੍ਰੀ ਗੁਰੂ ਨਾਭਾ ਦਾਸ ਦਾ ਜਨਮ ਦਿਹਾੜਾ, ਜਨਮ ਦਿਹਾੜਾ, ਜਨਮ ਦਿਹਾੜਾ ਮਨਾਈਏ, ਸ਼੍ਰੀ ਗੁਰੂ ਨਾਭਾ ਦਾਸ ਦਾ ਜਨਮ ਦਿਹਾੜਾ ਮਨਾਈਏ, ਸ਼੍ਰੀ ਗੁਰੂ ਨਾਭਾ ਦਾਸ ਦਾ।
ਮੈਂ ਕਮਲ ਖੋਸਲਾ, ਪ੍ਰਧਾਨ doctor B R Ambedkar welfare mission Punjab. ਇਸ ਮੌਕੇ ਤੇ ਜਦੋਂ ਕਿ ਆਪਾਂ ਰਹਿਬਰ, ਆਪਣੇ ਬਹੁਤ ਹੀ ਵਿਦਵਾਨ ਰਹਿਬਰ ਗੋਸਵਾਮੀ ਸਤਿਗੁਰੂ ਨਾਭਾ ਦਾਸ ਜੀ ਮਹਾਰਾਜ, ਉਹਨਾਂ ਦਾ ਚਾਰ ਸੌ ਅਠਾਸੀਵਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਔਰ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੀ ਕੌਮ ਦੀਆਂ ਭੈਣਾਂ, ਵੀਰ, ਨੌਜਵਾਨ, ਬੱਚੇ, ਬਜ਼ੁਰਗ ਸਾਰੇ ਹੀ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਬੈਠੇ ਆ। ਔਰ ਅੱਜ ਦਾ ਜਿਹੜਾ ਕਾਰਜਕ੍ਰਮ ਆ, ਉਹ ਡਾਕਟਰ ਬਾਲੀ ਰਾਮ ਜੀ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਆਯੋਜਿਤ ਕੀਤਾ ਗਿਆ। ਇਸ ਮੌਕੇ ਤੇ ਮੇਰੇ ਨਾਲ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀ ਵਿਨੋਦ ਵਿਨੋਦ ਕੁਮਾਰ ਜੀ ਫੌਜੀ ਸਾਹਿਬ, ਸਾਡੀ ਕੌਮ ਦੇ ਸੀਨੀਅਰ ਲਲਿਤ ਗਿੱਲ ਜੀ, ਸੰਜੀਵ ਭੱਟੀ ਜੀ ਔਰ ਹੋਰ ਮੇਰੇ ਬਹੁਤ ਸਾਰੇ ਸਾਥੀ ਜਿਹੜੇ ਅੱਜ ਵਿਸ਼ਾਲ ਬੰਟੀ ਖੋਸਲਾ ਜੀ, ਜਿਹੜੇ ਕਿ ਉੱਘੇ ਵਾਈਨ ਟਰੇਡਰ ਨੇ, ਉਹ ਵੀ ਇਸ ਮੌਕੇ ਤੇ ਪਹੁੰਚੇ। ਜਿੱਥੇ ਮੈਂ ਆਪਣੀ ਕੌਮੀਅਤ ਦੇ ਵੀਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਉੱਥੇ ਮੈਂ ਇੱਕ ਸੰਦੇਸ਼ ਜ਼ਰੂਰ ਦਊਂਗਾ ਕਿ ਜਿੰਨੇ ਵੀ ਸਾਡੇ ਰਹਿਬਰ ਹੋਏ ਨੇ, ਉਹ ਪੜ੍ਹੇ ਲਿਖੇ ਵਿਦਵਾਨ ਤੇ ਸਾਡੇ ਰਹਿਬਰਾਂ ਨੇ ਅਲੱਗ ਹੀ ਆਪਣੀ ਪਹਿਚਾਨ ਜਿਹੜੀ ਆ ਉਹ ਸੰਸਕ੍ਰਿਤੀ ਦੇ ਵਿੱਚ ਬਣਾਈ ਆ, ਕਿਉਂਕਿ ਸਤਿਗੁਰ ਨਾਭਾ ਦਾਸ ਜੀ ਮਹਾਰਾਜ ਨੇ ਭਗਤਮਾਲ ਬਹੁਤ ਵੱਡਾ ਗ੍ਰੰਥ ਆ, ਉਹਦੀ ਰਚਨਾ ਕੀਤੀ ਔਰ ਦੋ ਸੌ ਸੰਤਾਂ ਦੀ ਬਾਣੀ ਜਿਹੜੀ ਆ, ਉਹਨਾਂ ਦਾ ਜੀਵਨ ਆ, ਉਹ ਆਪਣੀ ਉਸ ਗ੍ਰੰਥ ਦੇ ਵਿੱਚ ਦਰਜ ਕੀਤਾ। ਮਹਾਰਾਮਾਇਣ, ਯੋਗ ਵਸ਼ਿਸ਼ਟ, ਸਾਡੇ ਰਹਿਬਰ ਸਤਿਗੁਰ ਵਾਲਮੀਕੀ ਜੀ ਮਹਾਰਾਜ, ਉਹਨਾਂ ਨੇ ਇਹਨਾਂ ਦੋਨਾਂ ਗ੍ਰੰਥਾਂ ਦੀ ਰਚਨਾ ਕੀਤੀ। ਇਲਾਵਾ ਪੰਜ ਹੋਰ ਗ੍ਰੰਥ ਜਿਹੜੇ ਆ, ਉਹ ਭਗਵਾਨ ਵਾਲਮੀਕੀ ਜੀ ਨੇ ਰਚੇ। ਇਸ ਤੋਂ ਇਲਾਵਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਡੇ ਰਹਿਬਰ ਸਤਿਗੁਰ ਰਵਿਦਾਸ ਜੀ ਮਹਾਰਾਜ, ਉਹਨਾਂ ਦੀ ਬਾਣੀ ਜਿਹੜੀ ਆ, ਉਹ ਤੋਂ ਬਿਨਾ ਹਰ ਚੀਜ਼ ਅਧੂਰੀ ਆ। ਔਰ ਜੋ ਵੀ ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਲਿਖਿਆ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੈ, ਰਵਿਦਾਸ ਰਹੇ ਪ੍ਰਸੰਨ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਰਹਿਬਰ ਡਾਕਟਰ ਭੀਮ ਰਾਓ ਅੰਬੇਡਕਰ ਜੀ, ਉਹਨਾਂ ਦੇ ਫਲਸਫੇ ਨੂੰ, ਉਹਨਾਂ ਦੇ ਮੂਲ ਮੰਤਰ ਨੂੰ ਜ਼ਰੂਰ ਪੜ੍ਹੋ, ਜਿਹਦੇ 'ਚ ਉਹਨਾਂ ਨੇ ਕਿਹਾ, ਪੜ੍ਹੋ, ਜੁੜੋ, ਸੰਘਰਸ਼ ਕਰੋ। ਸੋ ਤੇ ਸਤਿਗੁਰ ਨਾਭਾ ਦਾਸ ਜੀ ਵਰਗੇ ਵਿਦਵਾਨ ਜਿਹੜੇ ਆ, ਉਹਨਾਂ ਦਾ ਜਿਹੜਾ ਕਥਨ ਹੈਗੇ ਨੇ, ਉਹਨਾਂ ਨੂੰ ਬਚਾ ਕੇ ਰੱਖ ਸਕੋ। ਜੈ ਭੀਮ, ਜੈ ਭਾਰਤ, ਜੈ ਸਤਿਗੁਰ ਨਾਭਾ ਦਾਸ।
ਜੀ ਗੁਰੂ ਨਾਭਾ ਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਨੇ ਸਾਡੇ ਮੁਕੇਰੀਆਂ ਵਾਸੀ। ਇਹ ਹਰ ਸਾਲ ਹੀ ਇੱਥੇ ਹਮੇਸ਼ਾ ਰੌਣਕ ਲੱਗਦੀ ਆ ਔਰ ਅੱਜ ਮੁਕੇਰੀਆਂ ਸਟੇਸ਼ਨ ਦੇ ਕੋਲ ਜਿਹੜੀ ਕਿ ਸਾਡੇ ਐਕਸ ਐਮ ਸੀ ਬਾਲੀ ਸਾਹਿਬ ਆ, ਇਹਨਾਂ ਦੀ ਦੇਖ ਰੇਖ, ਇਹਨਾਂ ਦੀ ਪੂਰੀ ਟੀਮ ਦੇ ਪੂਰੀ ਟੀਮ ਨੂੰ ਨਾਲ ਲੈ ਕੇ ਚੱਲਦੇ ਨੇ ਔਰ ਸਾਰੇ ਇਲਾਕਾ ਵਾਸੀਆਂ ਵਿੱਚ ਇਹਨਾਂ ਦੀ ਇਹ ਖਾਸੀਅਤ ਆ, ਸਾਰੇ ਪਾਸੇ ਮੈਸੇਜ ਪਹੁੰਚਾਉਂਦੇ ਨੇ ਔ- ਔਰ ਸਾਰੇ ਜਿਹੜੇ ਲੋਕ ਇੱਥੇ ਇਕੱਠੇ ਹੁੰਦੇ ਨੇ, ਨਾਲੇ ਪ੍ਰਵਚਨ ਵੀ ਸੁਣਦੇ ਨੇ ਔਰ ਜੋ ਲੋਕਾਂ ਦੇ ਆਪਣੇ ਆਪਣੇ ਵਿਚਾਰ ਆ, ਉਹ ਵੀ ਸਾਰੇ ਦੱਸਦੇ ਨੇ ਔਰ ਅ, ਗੁਰੂ ਨਾਭਾ ਦਾਸ ਜੀ ਦੇ ਬਾਰੇ, ਉਹਨਾਂ ਦੀ ਜੀਵਨੀ ਦੇ ਬਾਰੇ ਦੇ ਉੱਤੇ ਜਿਹੜਾ ਪ੍ਰਕਾਸ਼ ਪਾਇਆ ਜਾਂਦਾ ਵਾ ਔਰ ਲੋਕਾਂ ਨੂੰ ਇਹੀ ਅਪੀਲ ਕਰਦੇ ਨੇ, ਜਿਹੜੇ ਸਾਡੇ ਗੁਰੂ ਮਹਾਰਾਜ ਜੀ ਜਿਨ੍ਹਾਂ ਨੇ ਧਰਮ ਗ੍ਰੰਥ ਵੀ ਲਿਖੇ ਆ ਔਰ ਅੱਛਾ ਉਹਨਾਂ ਨੇ ਪ੍ਰਕਾਸ਼ ਮਤਲਬ ਕਿ ਸਮਾਜ ਦੇ ਵਿੱਚ ਫੈਲਾਇਆ ਵਾ, ਅੱਛੀ ਉਹਨਾਂ ਨੇ ਸੰਰਚਨਾ ਕੀਤੀ ਆ ਵੀ ਸਾਨੂੰ ਉਹਨਾਂ ਦੇ ਮਤਲਬ ਕਿ ਸਿੱਖਿਆ ਦੇ ਮੁਤਾਬਕ ਹੀ ਸਾਨੂੰ ਸਾਰੇ ਸਮਾਜ ਨੂੰ ਚੱਲਣਾ ਚਾਹੀਦਾ। ਮੈਂ ਸਾਰਿਆਂ ਨੂੰ ਫੇਰ ਇਸ ਜਨਮ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਇੱਕ ਇਹ ਵੀ ਖੁਸ਼ਖਬਰੀ ਆ ਵੀ ਸਰਕਾਰ ਨੇ ਵੀ ਇਹ ਛੁੱਟੀ ਜਿਹੜੀ ਆ ਅਨਾਉਂਸ ਕਰ ਦਿੱਤੀ ਆ।
ਮਤਲਬ ਕਿ ਪਹਿਲਾਂ ਕਦੀ ਨਹੀਂ ਸੀ ਹੁੰਦੀ, ਪਰ ਸਰਕਾਰ ਨੇ ਜਿਹੜੀ ਇਹ ਵੀ ਪ੍ਰਸ਼ੰਸਨੀय ਜਿਹੜਾ ਕੰਮ ਕੀਤਾ ਵਾ, ਕਿਉਂਕਿ ਸਾਡੇ ਜਿਹੜੇ ਸਮਾਜ ਦੇ ਲੋਕ ਆ ਬਹੁਤ ਖੁਸ਼ ਹੋਏ ਨੇ।
ਅੱਜ ਦਾ ਪਵਿੱਤਰ ਦਿਹਾੜਾ ਗੁਰੂ ਨਾਭਾ ਦਾਸ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ। ਅੱਜ ਅਸੀਂ ਰੇਲਵੇ ਸਟੇਸ਼ਨ ਦੇ ਪ੍ਰਾਂਗਣ ਦੇ ਵਿੱਚ ਜੋ ਸਾਡੇ ਸਾਥੀ ਸ਼੍ਰੀ ਵਾਲੀ ਜੀ ਯੋਗ ਅਗਵਾਈ ਦੇ ਵਿੱਚ ਜਿਹੜਾ ਨੇ ਇਸ ਮਹੋਤਸਵ ਨੂੰ ਮਨਾਇਆ। ਜਿੰਨੇ ਵੀ ਪੀਰ ਪੈਗੰਬਰ ਜਾਂ ਗੁਰੂ ਹੋਏ ਆ, ਗੁਰੂ ਨਾਭਾ ਦਾਸ ਜੀ ਹੋਏ ਆ ਜਾਂ ਸ਼ਿਰੋਮਣੀ ਗੁਰੂ ਰਵਿਦਾਸ ਮਹਾਰਾਜ ਜੀ ਹੋਏ ਆ ਜਾਂ ਭਗਵਾਨ ਬਾਲਮੀਕ ਮਹਾਰਾਜ ਜੀ ਹੋਏ ਆ, ਅਸੀਂ ਜਿੰਨੇ ਵੀ ਇਹਨਾਂ ਦੇ ਅਨੁਆਈ ਆ, ਇੱਕ ਪਲੇਟਫਾਰਮ ਤੇ ਅੱਜ ਜੋ ਆਧੁਨਿਕ ਯੁੱਗ ਦੇ ਵਿੱਚ ਜ਼ਰੂਰਤ ਹੈ, ਧਾਰਮਿਕ ਜਿਹੜੀ ਹੈਗੀ ਆ, ਉਹ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਜਦੋਂ ਅਸੀਂ ਧਾਰਮਿਕ ਤੌਰ ਤੇ ਇਕੱਠੇ ਹੋ ਜਾਂਗੇ ਤੇ ਉਸ ਤੋਂ ਅਗਲਾ ਸਟੈਪ ਜਿਹੜਾ ਹੈਗਾ ਇਸ ਦੇਸ਼ ਦੇ ਸਮਾਜ ਦਾ, ਉਹ ਹੈ ਪਰਮ ਪੂਜਯ ਬਾਬਾ ਸਾਹਿਬ ਦੀ ਸੋਚ ਉੱਤੇ ਚੱਲਣ ਦਾ। ਬਾਬਾ ਸਾਹਿਬ ਨੇ ਜਿਹੜੀ ਗੱਲ ਰੱਖੀ ਹੈ ਕਿ ਤੁਸੀਂ ਸੰਗਠਿਤ ਹੋ ਕੇ, ਸ਼ਿਕਸ਼ਿਤ ਹੋ ਕੇ ਤੁਸੀਂ ਆਪਣੇ ਹੱਕਾਂ ਹਕੂਕਾਂ ਦੀ ਗੱਲ ਕਰੋ। ਅੱਜ ਸਾਡੇ ਸਾਰੇ ਸਾਥੀ ਜਿਹੜੇ ਗੁਰੂਆਂ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਉਂਦੇ ਆ, ਉਸ ਤੋਂ ਇਹੀ ਸੰਦੇਸ਼ ਮਿਲਦਾ ਕਿ ਅਸੀਂ ਸਮਾਜਿਕ ਤੌਰ ਤੇ ਪਹਿਲੇ ਇਕੱਠੇ ਹੋਈਏ, ਫਿਰ ਅਸੀਂ ਰਾਜਨੀਤਿਕ ਤੌਰ ਤੇ ਚੇਤਨ ਹੋਈਏ ਔਰ ਆਪਣੇ ਹੱਕਾਂ ਦੀ ਰਾਖੀ ਕਰ ਸਕੀਏ। ਇਹਨਾਂ ਸ਼ਬਦਾਂ ਨਾਲ ਜਿਹੜੇ ਸਾਥੀ ਇਸ ਚੀਜ਼ ਦੀ ਅਗਵਾਈ ਕਰਦੇ ਆ, ਅਸੀਂ ਉਹਨਾਂ ਸਾਰੇ ਸਾਥੀਆਂ ਦਾ ਧੰਨਵਾਦ ਕਰਦੇ ਹਾਂ ਔਰ ਗੁਰੂ ਨਾਭਾ ਦਾਸ ਜੀ ਦੇ ਇਸ ਮਹੋਤਸਵ ਦਾ, ਜਨਮ ਦਿਹਾੜੇ ਦਾ ਪੂਰਨ ਲੋਕਾਈ ਨੂੰ ਲੱਖ ਲੱਖ ਮੁਬਾਰਕਾਂ। ਧੰਨਵਾਦ ਜੀ।
ਮੈਂ ਨਗਰ ਕੌਂਸਲ ਪ੍ਰਧਾਨ ਵਿਨੋਦ ਕੁਮਾਰ ਅੱਜ ਸਾਰੇ ਹੀ ਆਪਣੇ ਇਲਾਕਾ ਨਿਵਾਸੀਆਂ ਨੂੰ ਸ੍ਰੀ ਗੁਰੂ ਸਤਿਗੁਰ ਨਾਭਾ ਦਾਸ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਤਾਂ ਤੇ ਇੱਕ ਉਹਨਾਂ ਅੱਗੇ ਆਪਣੇ ਇਲਾਕਾ ਨਿਵਾਸੀਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਬਈ ਪੜ੍ਹੋ ਲਿਖੋ ਔਰ ਸੰਘਰਸ਼ ਕਰੋ ਤੇ ਆਪਸ ਵਿੱਚ ਨਾ ਲੜੋ, ਆਪਸ ਵਿੱਚ ਇਕੱਠੇ ਰਹੋ ਤੇ ਤਾਂ ਕਿ ਆਪਾਂ ਜਿਹੜੇ ਵੀ ਸਾਡੀ ਸੋਚ ਦਿੱਤੀ ਹੈ ਡਾਕਟਰ ਬੀ ਆਰ ਅੰਬੇਦਕਰ ਨੇ, ਉਹ ਸੋਚ ਨੂੰ ਆਪਾਂ ਅੱਗੇ ਵਧਾ ਸਕੀਏ। ਜੈ ਗੁਰਦੇਵ, ਧੰਨ ਗੁਰਦੇਵ।
ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਹਾੜੇ ਤੇ ਅੱਜ ਰੇਲਵੇ ਸਟੇਸ਼ਨ ਮੁਕੇਰੀਆਂ ਤੇ ਬਾਬਾ ਜੀ ਦਾ ਗੁਣਗਾਨ ਪਾਰਟੀਆਂ ਨੇ ਕੀਤਾ ਹੈ ਔਰ ਲੰਗਰ ਜਿਹੜਾ ਹੈ ਅਟੁੱਟ ਵਰਤਾਇਆ ਜਾ ਰਿਹਾ ਹੈ। ਇਹ ਸਾਰਾ ਪ੍ਰੋਗਰਾਮ ਜੋ ਹੈ ਮੇਰੇ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ, ਮੇਰੇ ਸਾਥੀਆਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਜਿਹੜਾ ਹੈ ਇਹ ਉਲੀਕਿਆ ਗਿਆ ਹੈ। ਸਾਡੇ ਇਸ ਮੁਹੱਲੇ 'ਚ ਹਰ ਸਾਲ ਹੀ ਬਾਬਾ ਨਾਭਾ ਦਾਸ ਜੀ ਦਾ ਜਿਹੜਾ ਜਨਮ ਦਿਹਾੜਾ ਹੈ ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅੱਗੋਂ ਵੀ ਅਸੀਂ ਆਸ ਕਰਦੇ ਹਾਂ ਕਿ ਅਸੀਂ ਸਾਰੇ ਹੀ ਮੁਹੱਲਾ ਨਿਵਾਸੀ ਸਾਡੇ ਨਾਲ ਸਹਿਯੋਗ ਕਰਦੇ ਰਹਿਣਗੇ ਔਰ ਅਸੀਂ ਇੱਦਾਂ ਹੀ ਬਾਬਾ ਜੀ ਦਾ ਜਨਮ ਦਿਹਾੜਾ ਹੈ ਜੋ ਬਹੁਤ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਉਂਦੇ ਰਵਾਂਗੇ। ਮੈਂ ਇਸ ਦਿਨ ਤੇ ਜਿੰਨੇ ਵੀ ਸਮੂਹ ਸੰਗਤਾਂ ਆਈਆਂ ਹਨ, ਮੁੱਖ ਮਹਿਮਾਨ ਆਏ ਹਨ, ਸਾਰਿਆਂ ਦਾ ਇੱਥੇ ਪਹੁੰਚਣ ਤੇ ਦਿਲੋਂ ਧੰਨਵਾਦ ਕਰਦਾ ਹਾਂ। ਸ੍ਰੀ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਮੁਬਾਰਕਬਾਦ ਹੈ।